ਆ ਬਠਿੰਡੇ ਵਾਲੇ ਵੀਡੀਓ ਨੂੰ ਜ਼ਰੂਰ ਦੇਖ ਲੈਣ, ਜਿਹੜੇ ਕਿ ਖਰਬੂਜਿਆਂ ਨੂੰ ਫਰਿੱਜ 'ਚ ਰੱਖ ਕੇ ਠੰਡੇ ਕਰਕੇ ਖਾਂਦੇ ਆ। ਇਹ ਦੇਖ ਲਓ, ਬਠਿੰਡੇ ਦੀ ਵੀਡੀਓ ਆ ਹੋਲਸੇਲ ਸਬਜ਼ੀ ਮੰਡੀ ਦੀ। ਇੱਥੇ ਖਰਬੂਜੇ ਤੇ ਮਤੀਰੇ ਵਿਕਦੇ ਆ। ਤੁਸੀਂ ਦੇਖੋ ਵੀਡੀਓ ਦੇ ਵਿੱਚ, ਉੱਥੇ ਹੀ ਵਾਸ਼ਰੂਮ ਕਰ ਰਹੇ ਆ ਤੇ ਉੱਥੇ ਹੀ ਵੇਚ ਰਹੇ ਆ। ਇੱਥੇ ਇਹਨਾਂ ਦੀ ਬੋਲੀ ਹੁੰਦੀ ਆ ਤੇ ਜਿਹੜੇ ਖਰਬੂਜੇ ਖਾਣ ਦੇ ਸ਼ੌਕੀਨ ਹੈਗੇ ਆ ਤੇ ਮਤੀਰੇ ਖਾਣ ਦੇ ਸ਼ੌਕੀਨ ਹੈਗੇ ਆ, ਉਹ ਇਸ ਵੀਡੀਓ ਨੂੰ ਜ਼ਰੂਰ ਦੇਖ ਲੈਣ ਤੇ ਵੀਡੀਓ ਕਿਵੇਂ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਠਿੰਡੇ ਦੀ ਹੋਲਸੇਲ ਸਬਜ਼ੀ ਮੰਡੀ ਦੀ ਵੀਡੀਓ ਆ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਵੀ ਕਿਸ ਤਰ੍ਹਾਂ ਦੀ ਲੱਗੀ ਵੀਡੀਓ ਤੇ ਜ਼ਰੂਰ ਧਿਆਨ ਰੱਖਿਆ ਕਰੋ ਦੋਸਤੋ ਇਹਨਾਂ ਗੱਲਾਂ ਦਾ। ਤੇ ਖਰਬੂਜੇ ਤੁਸੀਂ ਦੇਖਦੇ ਹੋ ਵੀ ਕਿੱਥੇ ਵਿਕਦੇ ਆ ਤੇ ਕਰਦੇ ਆ ਗੱਲਬਾਤ, ਕੀ ਕਹਿੰਦੇ ਆ ਖਰਬੂਜਾ ਵੇਚਣ ਵਾਲੇ। ਹਾਂਜੀ ਵੀਰ ਜੀ, ਕੀ ਨਾਮ ਆ?
ਸੰਤੋਖ ਸਿੰਘ ਨਾਮ ਹੈ।
ਕੀ ਲੈ ਕੇ ਆਏ ਹੋ?
ਸੈਂਚਰੀ ਲੈ ਕੇ ਆਏ ਮਤੀਰੇ ਜੀ।
ਕੀ ਰੇਟ ਆ ਮਤੀਰਾ ਅੱਜ ਦੀ ਗੱਡੀ?
ਮਤੀਰਾ ਦਾ ਬਾ ਮੰਦਾ ਹਾਲ ਆ, ਕੋਈ ਰੇਟ ਨਹੀਂ, 2-3 ਰੁਪਏ, 4 ਰੁਪਏ ਬਸ ਮਸਾਂ ਹੀ ਬਾਈ ਕਰਿਆ। ਆ ਪਈ ਆ ਗੱਡੀ ਸਾਰੀ, ਬਸ ਖਤਮ ਆ, ਵਾਪਸ ਲਿਜਾਣੀ ਪੈ ਰਹੀ ਹੈ।
ਕਿੱਥੋਂ ਲੈ ਕੇ ਆਏ ਹੋ?
ਇਹ ਸੈਦੋ ਕੇ ਪਿੰਡ ਹੈ, ਮੋਗੇ ਜ਼ਿਲ੍ਹੇ ਦੇ ਕੋਲੇ।
ਕਿੰਨਾ ਮਤੀਰਾ ਲੈ ਕੇ ਆਏ?
ਬਸ ਆਹੀ ਸੀਗਾ 14-15 ਕੁਆਂਟਲ, 14 ਕੁ ਕੁਆਂਟਲ ਸੀਗਾ, ਉਹਦੇ ਵਿੱਚੋਂ 12-13 ਕੁਆਂਟਲ ਪਿਆ ਗਾ, 2-3 ਕੁਆਂਟਲ ਹੀ ਵਿਕਿਆ ਬਸ।
ਲੱਗਦਾ ਜਿਹੜੇ ਖਰਚੇ ਵੀ ਪੈਂਦੇ ਆ, ਟੋਲ ਪਲਾਜ਼ਾ ਵੀ ਪੈਂਦੇ ਆ, ਤੇਲ ਦਾ ਖਰਚਾ ਪੈਂਦਾ ਤੇ ਇੱਥੇ ਆ ਕੇ ਜਿਹੜੀ ਤੁਹਾਡੀ ਫਸਲ ਦਾ ਕੀ?
ਬਸ ਉਹ ਸਾਰਾ ਪੱਲੇ ਹੀ ਪਿਆ ਜੀ। ਹੁਣ ਕੋਈ ਹੁਣ 2500 ਰੁਪਇਆ ਕਿਰਾਇਆ ਗੱਡੀ ਦਾ, ਉਹ ਵੀ ਪੱਲੇ ਹੀ ਪੈਣਾ ਗਾ, ਕਿਉਂਕਿ ਕੁਛ ਵਿਕਿਆ ਤਾਂ ਹੈ ਨਹੀਂ, ਨਾ ਕੁਛ ਬਣਿਆ ਗਾ, ਸਾਰਾ ਮਤੀਰਾ ਉਵੇਂ ਹੀ ਪਿਆ ਗਾ। ਕਿਰਾਇਆ ਸਾਨੂੰ ਪੱਲਿਓਂ ਦੇਣਾ ਪੈਣਾ, ਟੋਲ ਟੈਕਸ ਵਗੈਰਾ ਸਾਰਾ ਕੁਛ ਪੱਲਿਓਂ ਪਿਆ।
ਕੀ ਰੇਟ ਕੀ ਹੋਣਾ ਚਾਹੀਦਾ ਜੇ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਜਿਹੜਾ ਪੜਤਾ ਹੋਵੇ?
ਐਸਟੀਮੇਟ ਜੀ 10 ਤੋਂ 15 ਰੁਪਏ ਤਾਂ ਘੱਟ ਤੋਂ ਘੱਟ ਹੋਣੇ ਚਾਹੀਦੇ ਆ ਮੰਡੀ ਦਾ ਭਾਅ, ਫੇਰ ਸਾਨੂੰ ਕੁਛ ਨਾ ਕੁਛ ਬਚੂਗਾ, ਕਿਉਂ ਕਿਰਾਏ ਵੀ ਦੇਣੇ ਹੁੰਦੇ ਆ, ਟੋਲ ਟੈਕਸ ਵਗੈਰਾ, ਖੇਤਾਂ ਦੇ ਵਿੱਚ ਲੇਬਰ ਵੀ ਪੈਂਦੀ ਆ, ਉਹ ਵੀ ਦੇਣੀ ਪੈਂਦੀ ਆ ਸਾਨੂੰ, ਹੋਰ ਰੇਹਾਂ ਸਪਰੇਆਂ ਦਾ ਖਰਚਾ ਫੇਰ ਹੀ ਨਿਕਲੂਗਾ, ਨਹੀਂ ਤਾਂ ਸਾਡਾ ਮੰਦਾ ਹਾਲ ਹੀ ਆ।
ਇੱਥੇ ਮਤੀਰੇ 2-2.5 ਰੁਪਏ ਦੀ ਗੱਲ ਕਰਦਾ, ਬਾਹਰ ਜਾ ਕੇ ਖਰੀਦਦੇ ਤਾਂ ਇਹ 20 ਰੁਪਏ, 25 ਰੁਪਏ।
ਹਾਂਜੀ, ਉਹ ਫਿਰ ਵਧੀਆ ਰਹਿੰਦੇ, ਉਹਨਾਂ ਲਈ ਇਹ ਵਧੀਆ ਹੈਗਾ, ਪਰ ਐਂ ਹੁੰਦਾ ਕਿ ਅੱਡੋ ਅੱਡੀ ਕੰਮ ਵੰਡਿਆ ਹੁੰਦਾ ਹੈਗਾ, ਕੋਈ ਉਹਨਾਂ ਕੋਲ, ਸਾਡੇ ਵਰਗਿਆਂ ਕੋਲ ਉਹ ਕੰਮ ਨਹੀਂ ਹੁੰਦਾ ਹੈਗਾ। ਜਿਹੜਾ ਜਿਹੇ ਜਿਹੇ ਹਿਸਾਬ ਚ ਨੂੰ ਮਤਲਬ ਮਾਹਿਰ ਹੋਇਆ ਹੋਵੇ, ਉਹੀ ਕੰਮ ਕਰਦਾ ਹੁੰਦਾ। ਇਹਦੇ ਨਾਲੋਂ ਬਿਹਤਰ ਤਾਂ ਇਹੀ ਆ ਵੀ ਮੁੱਲ ਲੈ ਕੇ ਵੇਚ ਲਓ, ਉਹ ਕੁਛ ਚਾਰ ਪੈਸੇ ਬਣਾ ਵੀ ਜਾਂਦਾ। ਸਾਡੇ ਵਰਗਿਆਂ ਨੂੰ ਮੰਦਾ ਹਾਲ ਹੀ ਹੈ, ਬਿਲਕੁਲ ਬੁਰਾ ਹਾਲ।
ਖਰਚੇ ਨਹੀਂ ਮੁੜਦੇ?
ਨਹੀਂ ਮੁੜਦੇ ਖਰਚੇ, ਬਿਲਕੁਲ 1 ਰੁਪਿਆ ਵੀ ਨਹੀਂ ਮੁੜਦਾ ਹੈਗਾ। ਅੱਜ ਤੁਹਾਡੇ ਸਾਹਮਣੇ ਆ ਗੱਡੀ ਪਈ ਆ, ਸਾਰੀ ਖਾਲੀ ਆ, ਇਹ ਹੁਣ ਅਸੀਂ ਵਾਪਸ ਲੈ ਕੇ ਜਾ ਰਹੇ ਹਾਂ, ਨਹੀਂ ਵਿਕੀ ਅੱਜ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਸ਼ੈਲੀ ਜੀ।
ਕੀ ਲੈ ਕੇ ਆਏ ਹੋ?
ਅਸੀਂ ਤਾਂ ਵੇਚਣ ਵਾਲੇ ਆੜ੍ਹਤੀ ਹਾਂ ਜੀ, ਲੈ ਕੇ ਤਾਂ ਇਹ ਆਏ ਜੀ ਬੰਦੇ।
ਹਾਂ, ਕੀ ਰੇਟ ਹੈ ਮਤੀਰੇ?
2 ਰੁਪਏ, 3 ਰੁਪਏ।
ਕਿਵੇਂ ਦੇਖਦੇ ਹੋ, ਇਹ ਸੌਦਾ ਠੀਕ ਹੈਗਾ?
ਬੁਰਾ ਹਾਲ ਹੀ ਬਾਈ ਜੀ, ਬਹੁਤ ਬੁਰਾ ਹਾਲ ਹੈ। ਕੁਝ ਪੱਲੇ ਨਹੀਂ ਪੈਂਦਾ, 2-2 ਹਜ਼ਾਰ ਦੀਆਂ ਤਾਂ ਗੱਡੀਆਂ ਚੁਕਾਈ ਜਾਂਦੇ ਆ, ਭਰੀਆਂ ਗੱਡੀਆਂ ਸੈਂਚਰੀ ਦੀਆਂ।
ਹੋਰ ਕਿਹੜੀ ਕਿਹੜੀ ਆਈਟਮ ਆਉਂਦੀ?
ਹੋਰ ਖਰਬੂਜਾ ਪਿਆ ਜੀ, 5-6 ਰੁਪਏ ਕਿਲੋ ਖਰਬੂਜਾ ਵਿਕ ਜਾਂਦਾ ਜੀ। ਸੌਦਾ ਵਿਕਦਾ ਹੀ ਨਹੀਂ ਪਿਆ ਜੀ।
ਜਿਵੇਂ ਤੁਹਾਡੇ ਵਿੱਚ ਇੰਨਾ ਖਰਚਾ ਕਰਕੇ ਫਿਰ ਵੀ ਇਹ ਹਾਲਾਤ ਹੈਗੇ।
ਹਾਲਾਤ ਹੁਣ ਕੀ ਕਰੀਏ, ਮੰਦਾ, ਗਾਹਕ ਹੀ ਨਹੀਂ ਜਦੋਂ ਮੰਡੀ 'ਚ ਜਮਾਂ ਹੀ।
ਕੀ ਕਾਰਨ ਮੰਨਦੇ ਹੋ ਗਾਹਕ ਘੱਟ ਆਉਣ ਦਾ ਕਾਰਨ?
ਪਤਾ ਹੀ ਨਹੀਂ, ਇਹਦਾ ਕੋਈ ਕਾਰਨ ਨਹੀਂ ਕਹਿ ਸਕਦੇ ਜੀ। ਗਰਮੀ ਦੇ ਮਾਰੇ ਗਾਹਕ ਨਿਕਲਦਾ ਬਾਈ।
ਇੱਕ ਕੀ ਨਾਮ ਹੈ ਜੀ?
ਦਰਸ਼ਨ ਸਿੰਘ ਜੀ।
ਤੇ ਕਿੱਥੋਂ ਆਏ ਹੋ?
ਸੂਰੀ ਵਾਲਾ ਜੀ।
ਅੱਛਾ, ਇਹ ਕਿੱਥੇ ਪੈਂਦਾ?
ਇਹ ਦੋਦਾ ਕੌਣੀ ਕੋਲੇ ਜੀ।
ਕੀ ਲੈ ਕੇ ਆਏ ਇੱਥੇ?
ਮਤੀਰਾ ਜੀ।
ਕੀ ਭਾਅ ਵਿਕ ਰਿਹਾ ਮਤੀਰਾ?
5 ਰੁਪਏ ਵਿਕਦਾ ਰਿਹਾ।
ਕਿਵੇਂ ਲੱਗਦਾ, ਹੋ ਜਾਂਦਾ ਵੀ ਪੂਰਾ ਪੱਲਾ?
ਨਹੀਂ, ਪੂਰਾ ਪੱਲਾ ਕਿੱਥੇ ਹੋ ਰਿਹਾ ਜੀ, ਮੰਦਾ ਚੱਲ ਰਿਹਾ ਜੀ।
ਆ ਨਹੀਂ ਰਿਹਾ ਗਾਹਕ ਖਰੀਦਦਾਰ?
ਹਾਂ, ਨਹੀਂ, ਘੱਟ ਆ ਰਹੇ ਜੀ।
ਕੀ ਕਾਰਨ ਮੰਨਦੇ ਵੀ ਘੱਟ ਕਿਉਂ ਆ ਰਹੇ ਆ?
ਵੇਖੋ ਜੀ ਹੁਣ।
ਗਰਮੀ ਦਾ ਕਾਰਨ?
ਹਾਂ, ਗਰਮੀ ਦਾ ਕਾਰਨ ਹੀ ਹੈ ਜੀ।
ਕਿੰਨਾ ਕੁ ਮਤੀਰਾ ਲੈ ਕੇ ਆਏ ਸੀ?
ਮਤੀਰਾ ਸੀਗਾ ਜੀ 10 ਕੁਇੰਟਲ ਜੀ।
ਕਿੰਨਾ ਕੁ ਵਿਕ ਗਿਆ?
ਅੱਧਾ ਵਿਕਿਆ ਜੀ।